ਦਰਸ਼ਨ ਪਿਆਸੀ ਦਿਨ ਰਾਤ ਇਹ ਆਤਮਾ ਜੁਗਾ ਜੁਗਾ ਤੋਂ ਉਹਦੇ ਦਰਸ਼ਨ ਦੀ ਪਿਆਸ ਦੀ ਤਾਂਗ ਵਿੱਚ ਬੈਠੀ ਹੈ ਕਿ ਪ੍ਰਮਾਤਮਾ ਨੇ ਆਪਣੇ ਆਪ ਤੋਂ ਹੀ ਆਤਮਾ ਨੂੰ ਤਿਆਰ ਕੀਤਾ ਤੇ ਅਲੱਗ ਕਰ ਦਿੱਤਾ ਜਿਸ ਤਰ੍ਹਾਂ ਇੱਕ ਛੋਟਾ ਜਿਹਾ ਬੱਚਾ ਪੈਦਾ ਕਿੱਥੋਂ ਹੋਇਆ ਮਾਤ ਕਰਪ ਦੇ ਵਿੱਚੋਂ ਮਾਂ ਅਲੱਗ ਕਰ ਦਵੇ ਬੱਚਾ ਵੇਲਕਦਾ ਹੈ ਰੋਂਦਾ ਹੈ ਕੱਲ ਲਾਂਦਾ ਹੈ ਮਾਂ ਤੋਂ ਵਗਿਆ ਨਹੀਂ ਰਹੇ ਸ ਇਹ ਤਾਂ ਆਪਾਂ ਵੀ ਜਾਣਦੇ ਹਾਂ ਉਸੇ ਤਰ੍ਹਾਂ ਹੀ ਇਹ ਆਤਮਾ ਪੈਦਾ ਪਰਮਾਤਮਾ ਨੇ ਕੀਤੀ ਹੈ ਪਰ ਉਸਨੇ ਅਲੱਗ ਕਰ ਦਿੱਤੀ ਇੱਕ ਖੇਡ ਦੇਖਦੇ ਆ ਕਿ ਇਹ ਨਹੀਂ ਹੈ ਕਿ ਜਿਵੇਂ ਮਾਂ ਬੱਚਾ ਰੋਂਦਾ ਹੋਵੇ ਭੱਜ ਕੇ ਚੱਕ ਲੈਂਦੀ ਹੈ ਨਾ ਉਦਾ ਰੋਣਾ ਕੋ ਰੋਣਾ ਨਹੀਂ ਸਹਿ ਸਕਦੀ ਮਾਂ ਬੱਚੇ ਨੂੰ ਦੋ ਨਹੀਂ ਕਰਦੀ ਬੱਚੇ ਨੂੰ ਹਰ ਦੁੱਖ ਤਕਲੀਫ ਉਹਦੀ ਖੁਦ ਮਾਂ ਦੇਖਦੀ ਏ ਪਰ ਇੱਥੇ ਪ੍ਰਮਾਤਮਾ ਨਾਲ ਖੇਲ ਕੁਝ ਥੋੜਾ ਅਲੱਗ ਹੈ ਸਾਜਜਤਾ ਸਾਰਾ ਤੇਜੀ ਇਸ ਮਾਲਕ ਦਾ ਹੋਏ ਜੇ ਸਾਰੀ ਸ੍ਰੇਸ਼ਟੀ ਹੈ ਅਸਲ ਚ ਇਹ ਸਾਰੀ ਬਣੀ ਆਤਮਾ ਤੋਂ ਹੋਈ ਹੈ ਕਿ ਜੋ ਖੇਡ ਚੱਲ ਰਿਆ ਹੈ ਸਾਰਾ ਕੁਝ ਆਤਮਾ ਦਾ ਹੀ ਹੈ ਸਰੀਰ ਬਣਦੇ ਆ ਟਹਦੇ ਆ ਮਨੁੱਖ ਪੈਦਾ ਹੋਇਆ ਫਿਰ ਮਰ ਗਏ ਹੋਰ ਜੁਨੀਆ ਮੜ ਗਈ ਹੈ ਜੋ ਵੀ ਜੁਨੀ ਮਿਲੇਗੀ ਜੀਵ ਜੰਤੂ ਪਸ਼ੂ ਪੰਛੀ ਦੀ ਗੱਲ ਛੱਡੋ 13 ਪੌਦੇ ਹੁਣ ਭਾਵੇਂ ਉੱਚੇ-ਉੱਚੇ ਪਹਾੜ ਹੋਣ ਇਹ ਪੈਦਾ ਹੋਏ ਨੇ ਆਬ ਇਹ ਕਿਸੇ ਸਮੇਂ ਨਹੀਂ ਸੀ ਫਿਰ ਹੋਂਦ ਵਿੱਚ ਆਏ ਕਿਵੇਂ ਆਏ ਜਾਂ ਕਰਤਾ ਸੇਟੀ ਕੋ ਸਾ ਜੇ ਆਪੇ ਜਾਣੇ ਸੋਈ ਇਹ ਤਾਂ ਵਹਿਗੁਰੂ ਜਾਣ ਸਕਦਾ ਪਾਣੀ ਕਿਵੇਂ ਇੱਥੋਂ ਇੰਨਾ ਆਇਆ ਆਪਾਂ ਦਾ ਗੁਰਬਾਣੀ ਦੇ ਹਿਸਾਬ ਦੇ ਨਾਲ ਸਮਝ ਸਕਦੇ ਹਾਂ ਕਿ ਸਾਰਾ ਪਾਣੀ ਪ੍ਰਮਾਤਮਾ ਦੇ ਮੁਖ ਦੇ ਵਿੱਚੋਂ ਆਇਆ ਹੋਇਆ ਗੁਰਬਾਣੀ ਦਾ ਬ੍ਰਹਮਾਣ ਸਾਚੇ ਤੇ ਪਵਨਾ ਭਇਆ ਵਹਿਗੁਰੂ ਤੋਂ ਨਰਾੰਕਾਰ ਇੱਕ ਆਵਾਜ਼ ਨਿਕਲੀਏ ਆਵਾਜ਼ ਦੇ ਨਾਲ ਹਵਾ ਬਾਹਰ ਆਦੀ ਆਪਾਂ ਵੀ ਅਕਸਰ ਜਦੋਂ ਗੱਲਬਾਤ ਕਰਦੇ ਹਾਂ ਮੁਖ ਤੋਂ ਥੋੜੀ ਭਾਪ ਛੱਡਦੇ ਹੁੰਦੇ ਆ ਨਾ ਹਵਾ ਨਿਕਲਦੀ ਹੈ ਬਾਹਰ ਬੋਲ ਬਾਣੀ ਕਰਨ ਦੇ ਨਾਲ ਕਿ ਵਹਿਗੁਰੂ ਨੇ ਇੱਕ ਆਵਾਜ਼ ਉਹ ਆਵਾਜ਼ ਕੀ ਸੀ ਇਹ ਵਹਿਗੁਰੂ ਹੀ ਜਾਣਦਾ ਹਰ ਇੱਕ ਧਰਮ ਨੇ ਆਪਣੇ ਆਪਣਾ ਨਾਮ ਦਿੱਤਾ ਹੋਇਆ ਹੈ ਸਿੱਖ ਕਹਿੰਦੇ ਰੱਬ ਨੇ ਵਾਇਗਰੂ ਕਿਹਾ ਸੀ ਮੁਸਲਮਾਨ ਕਹਿੰਦੇ ਵਹਿ ਉਸਨੇ ਅੱਲਾ ਕਿਹਾ ਸੀ ਹਿੰਦੂ ਕਹਿੰਦੇ ਰਾਮ ਕਿਹਾ ਸੀ ਓਮ ਕਿਹਾ ਸੀ ਭਾਵੇਂ ਪਹਿਲੀ ਆਵਾਜ਼ ਜਿਸ ਵੀ ਧਰਮ ਦੇ ਨਾਲ ਤੇ ਸੰਬੰਧਤ ਹੋਣ ਅਸੀਂ ਆਪਣੇ ਨਾਮ ਚੇਪ ਦਿੰਨੇ ਹਨ ਫਰਕ ਦੇ ਇਹ ਨਹੀਂ ਕਹਿੰਦੇ ਵੀ ਇਹ ਤਾਂ ਗੁਰਨਾਨਕ ਸਾਹਿਬ ਨੇ ਤੱਕ ਦੇ ਕਿਹਾ ਨਹੀਂ ਕੰਦੇ ਨਾ ਮੈਂ ਨਹੀਂ ਜਾਣਦਾ ਇਹਨਾਂ ਕੁਝ ਨਹੀਂ ਮੈਂ ਜਾਣਦਾ ਮੈਂ ਬੰਦਗੀ ਕਰਕੇ ਸਮਾਗਿਆ ਦੇ ਵਿੱਚ ਉਹਦਾ ਰੂਪ ਬਣ ਗਿਆ ਇਸ ਤੋਂ ਗਾਂ ਦਾ ਕੁਝ ਪਤਾ ਨਹੀਂ ਜੋ ਵੀ ਆਤਮਾ ਹੈ ਭਜਨ ਬੰਦਗੀ ਕਰਕੇ ਤੁਸੀਂ ਪ੍ਰਮਾਤਮਾ ਦੇ ਵਿੱਚ ਸਮਾ ਸਕਦੇ ਹੋ ਉਹਦਾ ਰੂਪ ਬਣ ਸਕਦੇ ਹੋ ਪਰ ਇਸ ਤੋਂ ਅੱਗੇ ਦਾ ਭੇਦ ਕਿਸੇ ਕੋਲ ਵੀ ਨਹੀਂ ਹੈ ਕਿ ਇਸ ਤੋਂ ਉੱਪਰ ਦਾ ਜੋ ਭੇਦ ਹੈ ਕਿਸੇ ਨੂੰ ਨਹੀਂ ਪਤਾ ਹੁਣ ਅਸੀਂ ਮੇਰਾ ਕਰਦੇ ਆ ਮੇਰਾ ਮੇਰਾ ਅਸੀਂ ਜਿਸ ਧਰਮ ਨਾਲ ਸੰਬੰਧਤ ਹੋਈਏ ਨਾ ਕਿਦੋਂ ਕੋਈ ਵੀ ਧਰਮ ਹੈ ਸਾਨੂੰ ਆਪਣਾ ਹੀ ਉੱਚਾ ਲੱਗਦਾ ਸਾਨੂੰ ਆਪਣਾ ਹੀ ਸਭ ਤੋਂ ਸੱਚਾ ਲੱਗਦਾ ਨਹੀਂ ਭਾਈ ਤੇਰੇ ਵਾਸਤੇ ਤੇਰਾ ਮਵਾਰਕ ਪਰ ਦੂਸਰਿਆਂ ਦੇ ਵਾਸਤੇ ਕੋਈ ਅਪ ਸ਼ਬਦਾਂ ਦਾ ਚੁਜ ਕਰਨਾ ਇਸਤੇਮਾਲ ਕਰਨਾ ਗੁਰਮਤ ਦੇ ਉਲਟ ਹੈ ਜਿਵੇਂ ਘਰ ਵਿੱਚ ਵਸਤੂ ਹੁੰਦੀ ਹੈ ਤੁਸੀਂ ਉਸ ਵਸਤੂ ਦੀ ਤੁਲਨਾ ਦੂਸਰਿਆਂ ਨਾਲ ਨਹੀਂ ਕਰ ਸਕਦੇ ਕਿ ਉਹਨਾਂ ਚੀਜ਼ ਮਾੜੀ ਹੈ ਬੁਰੀ ਹੈ ਖਰਾਬ ਹੈ ਉਹਦੀ ਸ਼ਕਲ ਸਹੀ ਨਹੀਂ ਹੈ ਰੰਗ ਸਹੀ ਨਹੀਂ ਹੈ ਉਹਦੇ ਨਾਲ ਕੁਝ ਵੀ ਨਹੀਂ ਹੋਣਾ ਤੂੰ ਰੰਗ ਆਪਣਾ ਸਹੀ ਰੱਖਣਾ ਹੈ ਜੋ ਤੇਰੇ ਕੋਲ ਵਸਤੂ ਹੈ ਉਹਦੀ ਸਾਸ ਬਈ ਤੈਂ ਰੱਖਣੀ ਹੈ ਉਹਦੇ ਵਿੱਚ ਕੋਈ ਰੱਤੀ ਪਰ ਫਰਕ ਨਾ ਜਾਵੇ ਤੂੰ ਉਸ ਦੀ ਸਜਾਵਟ ਵੱਲ ਧਿਆਨ ਦੇ ਉਸੇ ਤਰ੍ਹਾਂ ਧਰਮ ਹੈ ਦੁਨੀਆ 'ਚ ਕਿੰਨੇ ਧਰਮ ਹੈ ਸੰਤੋ ਚਾਰ ਕੀ ਗਿਣਤੀ ਕਿ ਹੁੰਦੀ ਐ ਨਾ ਇਹ ਮੁਸਲਮਾਨ ਹੁੰਦੇ ਨੇ ਹਿੰਦੂ ਹੁੰਦੇ ਆ ਕ੍ਰਿਸਚਨ ਹੁੰਦੇ ਬਸ ਜੋ ਕਿ ਦੋ ਚਾਰ ਅੱਖਰ ਪੜਿਆ ਹੋਇਆ ਥੋੜਾ ਗਾਂ ਟਪ ਗਿਆ। ਵਿਜੈ ਨਹੀਂ ਕਹਦੂ ਕੋਈ ਬੋਧੀ ਕਹਦੂ। ਪਰ ਧਰਮ ਤਾਂ ਇਸ ਤੋਂ ਵੀ ਅੱਗੇ ਬਹੁਤ ਨੇ ਬਈ। ਇਹ ਤਾਂ ਹੁਣਾਂ ਕੀ ਜਾਣਦਾ ਜਿੰਨਾ ਕੋ ਸੁਣ ਲਿਆ। ਆਪ ਆਪਣੀ ਬੋਧ ਹੈ ਜੇਤੀ। ਵਰਣਤ ਪੈਨ ਪੈਨ ਤੋਂ ਹਿਤਿਤੀ। ਬੈਂਤ ਵਿਧੀਆਂ ਨੇ ਜਿੱਥੇ ਤਾਂ ਆਪਣੇ ਵਰਗਾ ਮਨੁੱਖ ਨਹੀਂ ਪਹੁੰਚ ਸਕਦਾ ਐਸੇ ਮਹਾਦੀਪ ਨੇ ਐਸੀਆਂ ਧਰਤੀਆਂ ਨੇ ਇਸੇ ਧਰਤੀ ਤੇ ਐਸੇ ਹਿੱਸੇ ਨੇ ਜਿਨੂੰ ਆਧ ਮਨੁੱਖ ਦਾ ਘਰ ਕਹਿੰਦੇ ਆ ਕਿ ਪ੍ਰਾਤਮਿਕ ਮਨੁੱਖ ਹਲੇ ਵੀ ਹੈ ਭਈ ਉਹਨਾਂ ਦਾ ਜੀਵਨ ਹਲੇ ਵੀ ਜੰਗਲਾਂ ਦੇ ਵਿੱਚ ਹੈ ਅੱਜ ਵੀ ਇਹ ਨਗਰ ਘੁੰਮਦੇ ਆ ਉਹਦਾ ਜੋ ਪੜ੍ਹੇ ਲਿਖੇ ਨੇ ਭਾਈ ਉਹ ਪੜਦੇ ਨੇ ਦੇਖਦੇ ਨੇ ਟੀਵੀ ਦੇ ਦਿਖਾਉਂਦੇ ਆ ਡਿਸਕਵਰੀ ਚੈਨਲ ਦਿਖਾਉਂਦੇ ਆ ਕਿ ਫਲਾਨੇ ਭਾਈ ਵਸਤੀ ਹੈ ਫਰਾਂ ਆ ਇਹ ਉਥੇ ਮਨੁੱਖ ਨਹੀਂ ਪਹੁੰਚ ਸਕਦਾ ਆਮ ਆਦਮੀ ਦੀ ਪਹੁੰਚ ਨਹੀਂ ਹੈ ਕੋਈ ਨਹੀਂ ਜਾ ਸਕਦਾ ਉੱਥੇ ਜੇ ਕੋਈ ਜਾਣ ਦੀ ਕੋਸ਼ਿਸ਼ ਕਰਦਾ ਉਹ ਮਾਰ ਕੇ ਖਾ ਜਾਂਦੇ ਆ ਉਹਨਾਂ ਨੂੰ ਤੁਹਾਡੀ ਭਾਚਾ ਸਮਝ ਨਹੀਂ ਆਉਂਦੀ ਕਿ ਤੁਸੀਂ ਭਾਵੇਂ ਉਹਦੇ ਵਾਸਤੇ ਬਸਤਰ ਲੈ ਜਾਓ ਖਾਣ ਨੂੰ ਲੈ ਜਾਏ ਵੱਡੇ ਵੱਡੇ ਦੇਸ਼ਾਂ ਨੇ ਬੜੀਆਂ ਕੋਸ਼ਿਸ਼ਾਂ ਕੀਤੀਆਂ ਵੀ ਇਹਨਾਂ ਦੇ ਜੀਵਨ ਦੇ ਵਿੱਚ ਕੋਈ ਸੁਧਾਰ ਆ ਜਾਵੇ ਪਰ ਨਹੀਂ ਵੀ ਉਹ ਲੱਗਨੇ ਹੁਣ ਉਹਨਾਂ ਦਾ ਕੀ ਤਰੀਕਾ ਹੋਣਾ ਪ੍ਰਮਾਤਮਾ ਦੇ ਨਾਲ ਹੈ ਜਾਂ ਨਹੀਂ ਹੈ ਕਿਸੇ ਨੂੰ ਕੁਝ ਨਹੀਂ ਪਤਾ ਹੁਣ ਦੁਨੀਆ ਨੂੰ ਖੋਜਦੇ ਰਹੋਗੇ ਨਾ ਤੇ ਆਪਣੇ ਆਪ ਨੂੰ ਭੁੱਲ ਜਾਓਗੇ ਕਿ ਮੈਂ ਆਪਣਾ ਵੀ ਖਿਆਲ ਰੱਖਣ ਦੁਨੀਆ ਦੀ ਖੋਜ ਨਹੀਂ ਖਤਮ ਹੁੰਦੀ ਆਪਣੇ ਜੋ ਅੰਦਰ ਦੀ ਖੋਜ ਇਸ ਨੂੰ ਮੁਲਕਪ ਲਿਆ ਹੋਇਆ ਅਸੀਂ ਜਿਸ ਵੀ ਜਗਤ ਦੇ ਵਿੱਚ ਹੈ ਜਿਸ ਵੀ ਧਰਮ ਦੇ ਨਾਲ ਸੰਬੰਧਿਤ ਆ ਆਪਣੇ ਬਾਰੇ ਸੋਚੋ ਕਿ ਮੈਂ ਕਿਤੋਂ ਗਲਤ ਤਾਂ ਨਹੀਂ ਰੋਂਗ ਤਾਂ ਨਹੀਂ ਇੱਥੇ ਗੰਦਗੀ ਆ ਕਿੱਥੇ ਸਫਾਈ ਕਰਾਂ ਆਪਣੇ ਬਾਰੇ ਸੋਚੋ ਆਪਣੇ ਧਰਮ ਬਾਰੇ ਸੋਚੋ ਇਹ ਕਿਤੋਂ ਭਾਈ ਐਸੀ ਗਲਤ ਨਹੀਂ ਕੋਈ ਹੋਰੀ ਕਿ ਜਿਸ ਕਾਰਨ ਵੇਰੇ ਸਤਗੁਰੂ ਕੋ ਨਾਨਕ ਸਹਿਬ ਪਾਸ਼ਾ ਨੂੰ ਕੋਈ ਠੇਸ ਪਹੁੰਚੇ ਕਿ ਉਹਨਾਂ ਦੀ ਜੋ ਨਿਗਾਹ ਹੈ ਉਹਨਾਂ ਦਾ ਜੋ ਮੇਰ ਵਾਲਾ ਹੱਥ ਹੈ ਮੇਰੇ ਤੋਂ ਉੱਠ ਨਾ ਜਾਵੇ ਕੋਚ ਸਾਰੀ ਇਹ ਹੀ ਕਰਨੀ ਹੈ ਦੂਰ ਦ੍ਰਿਡੇ ਦੇਖਣਾ ਸੀ ਦੁਨੀਆ ਦੇ ਵਿੱਚ ਕਿ ਕਿਹੜੇ ਧਰਮ ਦੇ ਕੀ ਹੁੰਦਾ ਵਾ ਹੁਣ ਕੰਬਦਾ ਮੇਲਾ ਲੱਗਿਆ ਸੀ ਬੜੇ ਵਿਦਵਾਨ ਦੇਖੇ ਕੁਝ ਫੇਮਸ ਹੋਣ ਦੀ ਗੱਲਾਂ ਕਰਦੇ ਕੁੰਬ ਤੇ ਐ ਹੁੰਦਾ ਉਹ ਹੁੰਦਾ ਕਿਹੜਾ ਪਾਣੀ ਮੁਕਤੀ ਦਿੰਦਾ ਉਹ ਤਾਂ ਨਹੀਂ ਮੁਕਤੀ ਦਿੰਦਾ ਭਾਈ ਤੇਰਾ ਪਾਣੀ ਜਿਹੜੇ ਸਰੋਵਰਾਂ ਤੇ ਤੂੰ ਜਾਨਣਾ ਕੀਰਤਪੁਰ ਜਾਨਣਾ ਵਾ ਫੁੱਲਪੁਰ ਜਾਨਣਾ ਇਹ ਮੁਕਤੀ ਦਿੰਦੇ ਆ ਕੀ ਦੂਸਰੇ ਨੂੰ ਤੂੰ ਕਹਿ ਰਿਹਾ ਕਿ ਕੁੰਬ ਦੇਸ਼ਨਾ ਚ ਕੀ ਹੁੰਦਾ ਉਹ ਭਾਵੇਂ ਹੋਵੇ ਨਾ ਹੋਵੇ ਭਾਈ ਤੈਨੂੰ ਕੀ ਪਰ ਨਹੀਂ ਭਾਈ ਜੇ ਇਹ ਉਹਨਾਂ ਬਾਰੇ ਕੁਝ ਬੋਲਾਂਗੇ ਤਦੇ ਤਾਂ ਅਸੀਂ ਫੇਮਸ ਹੁੰਨੇ ਆ ਨਾ ਕਿ ਜੇ ਭਾਈ ਕਿਸੇ ਬਾਰੇ ਅਸੀਂ ਕਿੰਤੂ ਪ੍ਰੰਤੂ ਨਾ ਕੀਤਾ ਸਾਨੂੰ ਕਿਨੇ ਪੁੱਛਣਾ ਜਾਣ ਬੁੱਝ ਕੇ ਤੁਸੀਂ ਗੰਗਾ ਦੀ ਗੱਲ ਕਰਦੇ ਹੋ ਉਹਨਾਂ ਦਾ ਭਾਈ ਜੋ ਉਹ ਕੁੰਭ ਹੈ ਕੁੰਭ ਦਾ ਇਸ਼ਨਾਨ ਉਹਨਾਂ ਨੂੰ ਮੁਬਾਰਕ ਤੇਰੇ ਵਾਸਤੇ ਇੱਕ ਸਰੋਵਰ ਬਣਾ ਕੇ ਦਿੱਤਾ ਕੀ ਤੂੰ ਉਸ ਸਰੋਵਰ ਵਿੱਚ ਇਸ਼ਨਾਨ ਕਰਦਾ ਉਹ ਕਿਹੜਾ ਸਰੋਵਰ ਹੈ ਉਸ ਸਰੋਵਰ ਦਾ ਨਾਮ ਹੈ RAM DAAS ਸਰੋਵਰ ਨਾਤੇ ਸਭ ਉਤਰੇ ਪਾਪ ਕਮਾਤੇ ਨਿਰਮਲ ਹੋਏ ਕਰ ਇਸ਼ਨਾਨਾ ਗੁਰ ਪੂਰੇ ਕਿਨੇ ਦਮਾ ਹਣ ਇਹ ਪੰਕਤੀ ਨਾ ਤਕਰੀਬਨ ਸਿੱਖਾਂ ਦੇ ਰੇਗ ਸਰੋਵਰ ਦੇ ਬਾਰੇ ਲਿਖੀ ਹੁੰਦੀ ਹੈ ਹੁਣ ਸਾਡਾ ਧਿਆਨ ਇੱਕੋ ਹੀ ਜਾਂਦਾ ਸ਼ਾਇਦ ਵੀ ਇਹ ਪੰਕਤੀ ਸਾਨੂੰ ਇਸ਼ਾਰਾ ਕਰਦੀ ਹੈ ਬੇ ਅੰਮਰ ਸਰ ਸਾਹਿਬ ਦੀ ਧਰਤੀ ਤੇ ਜਾਣਾ ਵੀ ਉਸ ਜਗ੍ਹਾ ਤੇ ਜੋ ਸਰੋਵਰ ਬਣਿਆ ਹੋਇਆ ਵੀ ਹਰੇਕ ਸਰੋਵਰ ਦੇ ਬਾਹਰ ਲਿਖਿਆ ਹੁੰਦਾ RAM DAS ਸਰੋਵਰ ਦਾ ਪਰ ਗੁਰਬਾਣੀ ਤਾਂ ਕਿਹਾ ਹੀ ਨਹੀਂ ਕਿ ਤੂੰ ਪਾਣੀ ਦੇ ਵਿੱਚ ਨਾ ਗੁਰਨਾਨਕ ਸਾਹਿਬ ਨੂੰ ਅਕਾਲ ਪੁਰਖ ਨੂੰ ਕੋਈ ਮਤਲ ਨਹੀਂ ਹੈ ਉਹਨੂੰ ਮਤਲਬ ਹੈ ਜਿਸੇ ਭੈ ਤੈਨੂੰ ਨਿਰਾਉਣਾ ਤੇਰੀ ਆਤਮਾ ਨੂੰ ਉਹ ਕਿਸੇ ਪਾਣੀ ਦੇ ਨਾਲ ਆਤਮਾ ਸ਼ੁੱਧ ਨਹੀਂ ਹੁੰਦੀ ਵਿਵਤਰਣੀ ਹੁੰਦੀ ਆਪਾਂ ਵੀ ਸ੍ਰੋਵਨਾ ਤੇ ਤੁਰੇ ਫਿਰਦੇ ਆ ਭਾਈ ਆਪੋ ਦਾ ਮੈਨ ਸੁਰਵਰਤੀ ਕਟਿਆ ਭਾਵੇਂ ਉਦੋਂ ਇਸ਼ਾਰੇ ਕਰਦੇ ਆ ਇਧਰ ਨੂੰ ਆ ਕਿ ਤੂੰ ਪਈਏ ਕਿਉਂ ਕੀਤਾ ਕਿ ਉਹਨਾਂ ਤਾਂ ਤੇਰਾ ਕੋਈ ਮਤਲਬ ਹੀ ਕੋਈ ਹੈ ਉਹਨਾਂ ਹੌਣ ਡੁੱਬਣ ਕੁਛ ਕਰਨ ਪਾਈ ਤੇਰਾ ਕੀ ਮਤਲਬ ਸੀ ਉਹਦਾ ਤੇਰਾ ਮਤਲਬ ਇੱਥੇ ਸੀ ਕਿ ਜੇ ਸਤਗੁਰ ਪਾਤਸ਼ਾਹ ਜੀ ਨੇ ਕਿਹਾ ਕਿ ਮਹਾਰਜ ਨੇ ਗੁਰਬਾਣੀ ਚ ਕਹਿ ਤਾ RAM DAAS SROVARNAATE ਔਰੇ ਟੈਂਪੂ ਟਰਾਲੀਆਂ ਕਿਤੇ ਫਲਾਣੇ ਸਾਧ ਦੇ ਡੇਰੇ ਕਿਤੇ ਕਿਤੇ ਸਥਾਨ ਦੇ ਉਤੇ ਫਲਾਣੇ ਸੰਤਾਂ ਦੇ ਜਗ ਦੇ ਜਾਣਾ ਅੰਮ੍ਰਿਤਸਰ ਜਾਣਾ ਫਲਾਣੇ ਤੀਰਤੇ ਨਾਣਾ ਤੇਰੇ ਤੇ ਤੀਰਥ ਤੀਰਥ ਨੇ ਉਹਨਾਂ ਦੇ ਤੀਰਥ ਤੇਰੇ ਵਾਸਤੇ ਭਾਈ ਨਰਕ ਬਣੇ ਹੋਏ ਨੇ ਵੀ ਇਹ ਤਾਂ ਗਲਤ ਕੰਮ ਕਰਦੇ ਤੂੰ ਕਿਹੜਾ ਸਹੀ ਕੀਤਾ ਨਹਾਣਾ ਸੇਰ ਦੀ ਕਿਰਿਆ ਆ ਇਦਨਾ ਸਰੀਰ ਦੀ ਸੁਸਤੀ ਦੂਰ ਹੁੰਦੀ ਹੈ ਤੰਦਰੁਸਤੰਦੇ ਬਦਬੂ ਨਹੀਂ ਆਉਂਦੀ ਇਹ ਤੇਰੀਆਂ ਸਰੀਰਕ ਕਿਰਿਆ ਨੇ ਆਤਮਾ ਦੀ ਕਿਰਿਆ ਨਹੀਂ ਹੈ ਕੀ ਭਾਈ ਠੀਕ ਆ ਭਈ ਕਿਸੇ ਸੰਤ ਮਹਾਤਮਾ ਦੇ ਘਰ ਜਾਣਾ ਬੁਰੀ ਗੱਲ ਨਹੀਂ ਜਾਓ ਪਰ ਪ੍ਰਾਪਤੀ ਤੁਹਾਡੀ ਜੋ ਲੈਣ ਜਾਂਦੇ ਆ ਉਹ ਗਲਤ ਹੋ ਜਾਂਦੀ ਹੈ ਜਾਓ ਭਈ ਮਸਿਆ ਨਾਓ ਕੁੰਨਿਆ ਨਾਓ ਪਰ ਨਰਹਾਉਣਾ ਕਿਨੂ ਆਤਮਾ ਨੂੰ ਮਸਿਆ ਪੁੰਨਿਆ ਜਾਓ ਮਾਗਨਾ ਕੇ ਆਓ ਭਈ ਮੀਨਾ ਜਾਓ ਉਥੇ ਜਾਓ ਮਹਾਤਮਾ ਦੇ ਬਚਨਾਂ ਨੂੰ ਸਰਵਣ ਕਰੋ ਤੇ ਆਪਣੀ ਆਤਮਾ ਨੂੰ ਉਹਨਾਂ ਦੇ ਬਚਨਾਂ ਦੇ ਵਿੱਚ ਬਚਨਾ ਰੂਪੀ ਸਾਗਰ ਦੇ ਵਿੱਚ ਇਸ਼ਨਾਨ ਕਰਵਾ ਆਤਮਾ ਨੂੰ ਜਿੰਨਾ ਸ਼ੁੱਧ ਰੱਖੋਗੇ ਸਾਫ ਕਰੋਗੇ ਉਨਾ ਹੀ ਪ੍ਰਮਾਤਮਾ ਦੇ ਉਹ ਨਜ਼ਦੀਕ ਜਾਏਗੀ। ਸ੍ਰੀਨੁਦਜਨ ਮਰਜੀ ਤੋ ਲਾ ਭਾਈ ਇਹ ਨਹੀਂ ਜੰਦ। ਹੁਣ ਜਿਸ ਸਰੋਵਰ ਦੀ ਪਾਤਸ਼ਾਹ ਨੇ ਗੱਲ ਕੀਤੀ ਹੈ RAM DAAS ਹੁਣ ਸਰੋਵਰ ਹੈ ਕੀ ਇਹ? ਗੁਰੂ ਸਮੰਦ ਨਦੀ ਸਾਹ ਸਿੱਕੀ ਜਿਤ ਨਾਤੇ ਵੜਿਆਈ। ਗੁਰੂ ਕੀ ਪਾਚਨ ਇਹ ਕਹ ਦਤਾ ਗੁਰੂ ਸਮੁੰਦਰੇ ਗੁਰੂ ਸਮੰਦ ਨਦੀ ਸਬਸ ਕੀ ਕਿ ਜਿਵੇਂ ਸਮੁੰਦਰ ਤੋਂ ਸਮੁੰਦਰ ਹੀ ਐ ਨਹੀਂ ਤੇ ਨਦੀਆਂ ਕਿੱਥੋਂ ਬਣਣੀਆਂ ਨੇ ਕਿ ਨਦੀਆਂ ਦਾ ਭਾਈ ਇਹਨਾਂ ਦਾ ਸੰਬੰਧ ਵੀ ਤਾਂ ਸਮੁੰਦਰ ਦੇ ਨਾਲ ਹੀ ਐ ਨਾ ਉਹਦਾ ਪਾਣੀ ਭਾਵੇਂ ਸਿੱਧੀ ਕੋਈ ਸਮੁੰਦਰ ਵਿੱਚੋਂ ਨਹੀਂ ਉੱਠ ਕੇ ਆਉਂਦੀ ਇਹ ਤਾਂ ਟੱਕ ਮਾਰੇ ਆ ਤੇ ਨਦੀ ਸਮੁੰਦਰ ਤੋਂ ਵਹਿ ਰਹੀ ਹੈ। ਸਮੁੰਦਰ 'ਚ ਨਦੀਆਂ ਦਰਿਆ ਸਬੰਧਿਤ ਹੈ। ਪਰ ਉਹਦੇ 'ਚੋਂ ਬਾਹਰ ਡ੍ਰੈਕਟ ਨਹੀਂ ਆਉਂਦੇ। ਕਿ ਕਦੇ ਸੁਣਿਆ ਦੇਖਿਆ ਵੀ ਆ ਨਦੀ ਸਮੁੰਦਰ ਦੇ ਵਿੱਚੋਂ ਨਿਕਲਦੀ ਆ। ਪੈਂਦੀਆਂ ਤਾਂ ਬਹੁਤ ਨੇ। ਲੇਕਿਨ ਸਾਰੀਆਂ ਹੀ ਪੈਂਦੀਆਂ ਨੇ। ਉਹਨਾਂ ਦਾ ਮਹਾਸਾਗਰਾਂ ਦੇ ਨਾਲ ਸਬੰਧਿਤ ਹੈ। ਕਿ ਜਿੰਨੀਆਂ ਨਦੀਆਂ ਨੇ ਦਰਿਆ ਨੇ ਇਹ ਸਮੁੰਦਰ 'ਚ ਪੈਂਦੇ ਤਾਂ ਹੈ। ਔਰ ਉੱਥੋਂ ਸਿੱਧੇ ਬਾਹਰ ਨਹੀਂ ਆਉਂਦੇ ਵੀ ਇਹ ਨਹੀਂ ਕਿ ਫਲਾਨੀ ਜਗ੍ਹਾ ਸੀ ਉੱਥੋਂ ਭਾਈ ਨਹਿਰ ਕੱਢ ਲਈ ਵਿੱਚ ਦੀ ਸਮੁੰਦਰ ਦੇ ਵਿੱਚੋਂ ਉੱਥੋਂ ਆਵੇਗਾ ਉੱਥੋਂ ਪਾਣੀ ਆਉਂਦਾ ਹੈ ਨਦੀਆਂ ਸਮੁੰਦਰ ਬਣਦੇ ਉਹਦੇ ਨਾਲ ਹੀ ਹੈ ਪਰ ਉਸ ਪਾਣੀ ਨੂੰ ਸੂਰਜ ਦੀ ਤਪਸ਼ ਸਹਿਣੀ ਪੈਂਦੀ ਹੈ ਉਬਲਦਾ ਉਬਲਦਾ ਭਾਅ ਬਣਦਾ ਉੜਦਾ ਉਡਣ ਉਪਰੰਤ ਪ੍ਰਜਾਵਾ ਜਦੋਂ ਆਉਂਦੀ ਹੈ ਖਿੱਚ ਕੇ ਲੈ ਜਾਂਦੀ ਹੈ ਜਿੱਥੇ ਕੋਈ ਟਕਰਾਵ ਹੁੰਦਾ ਪਹਾੜ ਹੋਵੇ ਪਹਾੜਾਂ ਦੇ ਬਾਰ ਬੁੰਦੇ ਬਾਰ ਸੰਧੀ ਆਂ ਕੇ ਪਹਾੜੀ ਇਲਾਕਿਆਂ ਦੇ ਵਿੱਚ ਦੇਖੋਗੇ ਅਕਸਰ ਨੂੰ ਉੱਥੇ ਸਦਾ ਬਹਾਰੀ ਥੋੜੀ ਬਹੁਤੇ ਡ੍ਰਿਜਲਿੰਗ ਹੁੰਦਾ ਮੰਦੀ ਕੁਛ ਨਾ ਕੁਛ ਹੁੰਦੀ ਰਹਿੰਦੀ ਹੈ ਜਿੱਥੇ ਪਹਾੜ ਘਣੇ ਨੇ ਜਿਵੇਂ ਚਿਰਾ ਪੁੰਜੀ ਦੇ ਪਹਾੜ ਨੇ ਪਈ ਉੱਤੇ 12 ਮਹੀਨੇ 30 ਦਿਨ بارش ਨਹੀਂ ਰਕੋ ऐसे दुनिया च बहुत जगह नहीं ऐसी हैं भाई जिने इक जाल दिया फैये अपन साझा करी जिने ज्ञान हुन उस पानी दे ੋਡਿਆ ਤਾਂ ਪਾਏ ਸਮੁੰਦਰ ਚ ਹੀ ਐ ਸੰਬੰਧ ਤਾਂ ਇਹਦਾ ਸਮੁੰਦਰ ਦੇ ਨਾਲ ਹੀ ਐ ਪਰ ਇਹਦੀ ਇੱਕ ਪ੍ਰਕਿਰਿਆ ਹੋ ਗਈ ਕਿ ਕਿਵੇਂ ਇਸ ਪਾਣੀ ਦੇ ਨਾਲ ਨਦੀ ਬਣਨੀ ਆ ਝੀਲ ਬਣਨੀ ਆ ਪਰ ਵਾਪਸ ਫੇਰ ਉਸ ਪਾਣੀ ਨੇ ਸਮੁੰਦਰ ਚ ਰਲ ਜਾਣਾ ਹੁੰਦਾ ਕਿ ਉਹਦੇ ਚ ਬਾਸ ਫੇਰ ਰਲ ਜਾਂਦਾ ਇਸ ਤਰ੍ਹਾਂ ਪ੍ਰਕਿਰਿਆ ਚੱਲਦੀ ਰਹਿੰਦੀ ਹੁਣ ਇੱਥੇ ਪਾਤਸ਼ਾਹ ਨੇ ਜੋ ਗੱਲ ਕਹੀ ਹੈ ਗੁਰੂ ਸਮੰਧ ਗੁਰੂ ਕੀ ਹੈ ਸਮੁੰਦਰ ਹੈ ਇਹਦੇ ਵਿੱਚੋਂ ਭਾਈ ਸਿੱਖਾਂ ਨੇ ਸਿੱਖੀ ਗ੍ਰਹਿਣ ਕਰਕੇ ਭਾਵ ਜਿਹੜਾ ਗੁਰੂ ਤੋਂ ਗੁਰ ਲੈ ਲੈਣਾ ਉਹਦੇ ਗੁਣਾਂ ਨੂੰ ਆਪਣੇ ਅੰਦਰ ਧਾਰਕ ਕਰ ਲੈਣਾ ਇਹੀ ਇੱਕ ਇਨਾਨ ਗੁਰੂ ਸਬੰਧ ਨਦੀ ਵਰਸੀ ਕੀ ਇਹ ਤੂੰ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਇਸ ਗਿਆਨ ਰੂਪੀ ਸਾਗਰ ਦੇ ਵਿੱਚੋਂ ਜੇ ਗਿਆਨ ਲਵੇਗਾ ਗ੍ਰਹਿਣ ਕਰੇਗਾ ਤੇ ਪਾਈ ਸੁਭਡੇ ਹੀ ਪਾਏਗਾ ਉਸਤਤ ਹੋਵੇਗੀ ਇਹ ਹੈ ਤੇਰਾ ਅਸਲ ਇਸ਼ਨਾਨ ਤੇ ਜੇ ਪਾਸ਼ਕ ਨੇ ਜੇ ਸਿਰ ਕੁੱਥੇ ਨਾ ਉਹ ਨਹੀਂ ਸਤ ਟੱਟੇ ਸਿਰ ਛਾਈ ਕਹਿੰਦੇ ਜੇ ਗੁਰੂ ਦੇ ਇਸ ਗਿਆਨ ਰੂਪੀ ਸਾਗਰ ਦੇ ਵਿੱਚ ਤੂੰ ਕੋਈ ਕਿਣਕਾ ਮਾਤਰ ਵੀ ਗਿਆਨ ਨਾ ਲਿਆ ਨਾ ਭਾਵ ਆਪਣੀ ਆਤਮਾ ਤੱਕ ਇਹ ਗਿਆਨ ਨਾ ਪਚਾਇਆ ਤੇ ਤੇਰੇ ਤੇ ਆਚਾ ਜੀ ਕਹਿੰਦੇ ਸਤ ਚੱਟੇ ਸਿਰ ਚਾਈ ਕਹਿੰਦੇ ਐਸੇ ਬੰਦੇ ਦੇ ਤਾਂ ਸਿਰ ਤੇ ਸਤ ਬੁਖਸਵਾ ਦੇ ਪਾ ਦੋ ਵਿਖੇ ਪਾ ਦੋ ਸਿਰ ਦੇ ਵਿੱਚ ਆਪਣੇ ਸਿਰ ਤੇ ਖੇ ਮਨੁੱਖ ਕੋਦੀ ਪਾਰੇ ਮਨਮਤਦਾਰਾ ਆਪਣਾ ਕੇ ਹਣ ਪਾਸ਼ਾ ਕਹਿੰਦੇ ਆ ਦੁਨੀਆ ਦੇ ਵਿੱਚ ਕੋਈ ਐਸਾ ਪਾਣੀ ਨਹੀਂ ਏ ਜੇ ਕੁੰਬ ਦਾ ਨਹੀਂ ਏ ਤੇ ਤੀਰਾਂ ਵੀ ਨਹੀਂ ਏ ਕਿ ਤੇਰੇ ਕਿਸੇ ਸਰੋਵਰ ਦਾ ਕੀਰਤਪੁਰ ਦਾ ਦਰਬਾਰ ਸਾਹਿਬ ਦਾ ਕਿਸੇ ਦਾ ਪਾਣੀ ਵੀ ਨਹੀਂ ਮੁਕਤ ਕਰੂਗਾ ਜੇ ਤੇਰਾ ਕਰੂਗਾ ਤੇ ਦੁੱਧਿਆਂ ਦਾ ਵੀ ਕਰੂਗਾ ਪਾਣੀ ਕੋਈ ਮੁਕਤ ਨਹੀਂ ਕਰਦਾ ਪਾਸ਼ਾ ਕਹਿੰਦੇ ਮੇਰੇ ਤੇਰੇ ਇੱਥੇ ਕੁਝ ਵੀ ਨਹੀਂ ਏ ਇਹ ਤਾਂ ਆਪਾਂ ਕਹਿਦ ਨਾ ਆਪਣੀਆਂ ਭਾਵਨਾਵਾਂ 'ਚ ਵਹਿ ਕੇ ਅਸੀਂ ਆਪਣੇ ਧਰਮ ਪ੍ਰਤੀ ਪ੍ਰੇਮ ਤੋਂ ਕਾਉਦੇ ਹੋਏ ਅੰਧ ਵਿਸ਼ਵਾਸ ਕਹਿੰਦੇ ਹਨ ਇਥੇ ਪਾਸ਼ਾਹੀ ਕਹਿੰਦੇ ਹਨ